ਤੇ ਚੋਰੀ ਦਾ ਇਲਜ਼ਾਮ ਲੱਗ ਰਿਹਾ ਹੈ।
ਵੀਰੇ, ਅਸੀਂ ਤਾਂ ਕਹਿ ਰਹੇ ਹਾਂ, ਅਸੀਂ ਲੈ ਆਉਂਦੇ ਹਾਂ ਉਹਨਾਂ ਨੂੰ ਜਿਹਨੇ ਦਿੱਤਾ ਸਾਨੂੰ।
ਅੱਛਾ, ਤੁਸੀਂ ਨਾਲ ਸੀਗੇ ਹੁਣ ਮੋਟਰਸਾਈਕਲ ਦੇ?
ਹਾਂਜੀ।
ਇਹ ਕੁੜੀਏ, ਮੂੰਹ ਖੋਲੇ, ਗੱਲ ਕਰ ਸਿੱਧੀ ਨਾਲ।
ਤੁਹਾਨੂੰ ਨਹੀਂ ਪਤਾ ਵੀ ਮੋਟਰਸਾਈਕਲ ਚੋਰੀ ਦਾ ਹੈ?
ਸਾਨੂੰ ਪਤਾ ਨਹੀਂ ਸੀਗਾ।
ਮੂੰਹ ਖੋਲੇ ਆਪ ਕਰ।
ਉਹ ਭਾਜੀ।
ਮੇਰਾ ਜੀ ਬਹਾਦਰ ਸਿੰਘ।
ਬਹਾਦਰ ਜੀ, ਕਦੋਂ ਮੋਟਰਸਾਈਕਲ ਚੋਰੀ ਹੋਇਆ ਤੁਹਾਡਾ?
ਇਹ 6 ਤੇ 7 ਦੇ ਰਾਤ ਨੂੰ ਹੋਏ ਸੀਗੇ ਚੋਰੀ ਜੀ।
ਕਿੱਥੋਂ ਹੋਇਆ ਸੀਗਾ?
ਘਰੋਂ ਜੀ।
ਅੱਛਾ, ਅੱਜ ਇਹ ਮੁੰਡੇ ਦੇ ਹੱਥ ਮਿਲਿਆ ਮੋਟਰਸਾਈਕਲ, ਇਹ ਕਹਿ ਰਿਹਾ ਕਿਸੇ ਹੋਰ ਦਾ ਹੈ।
ਇਹ ਮੇਰੇ ਭਤੀਜੇ ਨੇ ਦੇਖ ਲਿਆ ਸੀਗਾ, ਨੰਬਰ ਪਛਾਣਦਾ ਸੀਗਾ ਜੀ। ਉਹ ਆ ਰੇਹੜੀ ਦੇ ਅੰਡੇ ਖਾਂਦਾ ਸੀਗਾ, ਉਹਨੇ ਪਛਾਣ ਲਿਆ।
ਕੋਈ ਪੁਲਿਸ ਨੂੰ ਫੋਨ ਕਰਿਆ ਤੁਹਾਨੇ?
ਨਹੀਂ, ਰਿਪੋਰਟ ਕੀਤੀ ਵੀ ਹੈ ਜੀ, ਰਿਪੋਰਟ ਲਿਖਾਈ ਵੀ ਹੈ ਮੋਟਰਸਾਈਕਲ ਦੀ ਤੇ।
ਕਿਹੜੀ ਜਗ੍ਹਾ ਤੋਂ ਤੁਸੀਂ?
ਵੀਰੇ, ਪ੍ਰਤਾਪ ਨਗਰ ਤੋਂ।
ਤੁਸੀਂ ਜਿਹੜੇ ਤੁਹਾਡੇ ਇਹ ਮਤਲਬ ਘਰ ਵਾਲਾ ਲੱਗਦਾ ਇਹ ਜਿਹੜਾ ਫੜਿਆ ਗਿਆ, ਤੁਹਾਨੂੰ ਨਹੀਂ ਪਤਾ ਮੋਟਰਸਾਈਕਲ ਚੋਰੀ ਦਾ ਇਹ?
ਵੀਰੇ, ਸਾਨੂੰ ਪਤਾ ਨਹੀਂ ਸੀਗਾ, ਅਸੀਂ ਤਾਂ ਪੈਸੇ ਲੈਣ ਜਾ ਰਹੇ ਸੀ ਦੀਦੀ ਤੋਂ, ਅਸੀਂ 2 ਮਿੰਟ ਮੰਗ ਕੇ ਲੈ ਕੇ ਆਏ ਸੀ, ਸਾਡੇ ਲਵੇ ਕਿਰਾਇਆ ਨਹੀਂ ਸੀ।
ਤੁਹਾਨੂੰ ਪਤਾ ਹੈ ਜਿਹੜੇ ਮੋਟਰਸਾਈਕਲ ਹੈ, ਅਗਲਾ ਕਿਵੇਂ ਘਰ-ਬਾਰ ਤੋਂ ਤੰਗ ਹੋ ਕੇ ਚੀਜ਼ਾਂ ਲੈਂਦਾ, ਉਸ ਤੋਂ ਬਾਅਦ ਇਹ ਚੋਰੀਆਂ ਕਰੀ ਜਾਂਦੀ ਹੈ।
ਸਾਨੂੰ ਪਤਾ ਨਹੀਂ ਸੀ, ਸਾਨੂੰ ਰੋਕਿਆ ਸੀ, ਇੱਕ ਵਾਰ ਚ ਰੁਕਿਆ, ਇਹਨਾਂ ਨੇ ਕਿਹਾ ਵੀ ਇਹ ਚੋਰੀ ਦਾ ਹੈ, ਸਾਨੂੰ ਨਹੀਂ ਪਤਾ ਸੀਗਾ ਵੀ ਚੋਰੀ ਦਾ ਹੈ।
ਉਹਦਾ ਕੀ ਨਾਮ ਹੈ ਜਿਸ ਤੋਂ ਲੈ ਕੇ ਆਏ ਹੋ ਤੁਸੀਂ?
ਵੀਰੇ, ਵਿਜੇ, ਵਿਜੇ ਨਾਮ ਹੈ ਉਹਦਾ।
ਕੰਮ ਕੀ ਕਰਦਾ ਉਹ?
ਬੱਸ ਸਟੈਂਡ ਤੇ ਹੀ ਰਹਿੰਦਾ, ਸਟੇਸ਼ਨਾਂ ਤੇ।
ਕੰਮ ਕੀ ਕਰਦਾ ਹੈ?
ਇਹ ਨਹੀਂ ਪਤਾ ਵੀਰੇ, ਸਟੇਸ਼ਨ 'ਤੇ ਹੀ ਰਹਿੰਦਾ, ਉੱਥੇ ਹੀ ਮਿਲਦਾ।
ਤੁਹਾਨੂੰ ਇਹ ਨਹੀਂ ਪਤਾ ਕੰਮ ਕੀ ਕਰਦਾ, ਚੀਜ਼ ਤੁਸੀਂ ਮੰਗ ਲੈਂਦੇ ਹੋ।
ਮੈਂ ਜਾਣਦਾ ਵੀਰੇ ਇਹਨੂੰ, ਕਈ ਵਾਰੀ ਮਿਲਿਆ ਸਟੇਸ਼ਨ ਤੇ।
ਫਿਰ ਇਹਨਾਂ ਦੀ ਗੈਂਗ ਹੋਣੀ।
ਪਤਾ ਨਹੀਂ ਵੀਰੇ।
ਤੁਹਾਨੂੰ ਨਹੀਂ ਪਤਾ ਤੁਹਾਡਾ ਘਰ ਵਾਲਾ 2 ਨੰਬਰ ਦਾ ਪੈਸਾ ਲਿਆ ਰਿਹਾ ਜੇ ਘਰ ਮਾ?
2 ਨੰਬਰ का नहीं ਵੀਰੇ, तो खुद ਦਿਹਾੜੀ ਕਰਦਾ ਹੈ।
ਮੋਟਰਸਾਈਕਲ ਜੇ ਚੋਰੀ ਦਾ ਹੈ ਤਾਂ 2 ਨੰਬਰ ਦਾ ਹੀ ਪੈਸਾ ਆਏਗਾ ਮੋਟਰਸਾਈਕਲ ਵੇਚ ਕੇ।
ਨਹੀਂ, ਵੇਚ ਥੋੜੀ ਨਾ ਰਹੇ ਵੀਰੇ, ਅਸੀਂ ਤਾਂ ਪੈਸੇ ਲੈਣ ਦੀਦੀ ਕੋਲ ਜਾ ਰਹੇ ਸੀਗੇ।
ਕਿੱਧਰ ਗਿਆ? ਕੀ ਨਾਮ ਹੈ ਰਾਏ ਤੇਰਾ, ਕੀ ਨਾਮ ਹੈ?
ਗੋਬਿੰਦ ਹੈ ਜੀ ਮੇਰਾ ਜੀ।
ਕਿਹੜੀ ਜਗ੍ਹਾ ਤੋਂ ਹੈ?
ਹਾਂਜੀ ਜੀ।
ਕਿਹੜੀ ਜਗ੍ਹਾ ਰਹਿਣਾ ਹੈ?
ਮੈਂ ਆਪਣਾ ਜੀ ਘਰ ਪ੍ਰਤਾਪ ਨਗਰ ਜੀ।
ਉਰੇ ਮੋਟਰਸਾਈਕਲ ਚੋਰੀ ਚੱਕ ਕੇ ਫਿਰ ਰਿਹਾ ਤੂੰ, ਕਿਹਦਾ ਹੈ ਮੋਟਰਸਾਈਕਲ?
ਇਹ ਜੀ ਮੋਟਰਸਾਈਕਲ ਮੇਰਾ ਨਹੀਂ ਹੈ ਜੀ, ਇਹ ਵਿਜੇ ਦਾ ਹੈ ਜੀ।
ਕਿਹਦਾ?
ਇਹ ਵਿਜੇ ਦਾ ਹੈ ਜੀ।
ਉਹ ਕਿੱਥੇ ਹੈ?
ਮੁੰਡਾ।
ਉਹ ਕਿੱਥੇ ਹੈ?
ਉਹ ਬੱਸ ਸਟੈਂਡ ਹੈ ਜੀ।
ਹੁਣ ਤੈਨੂੰ ਮੋਟਰਸਾਈਕਲ ਕਿੱਥੋਂ ਮਿਲਿਆ?
ਲੈਣ ਆਇਆ ਸੀਗਾ।
ਮੋਟਰਸਾਈਕਲ ਕਿੱਥੋਂ ਮਿਲਿਆ ਤੈਨੂੰ?
ਹਾਂਜੀ।
ਮੋਟਰਸਾਈਕਲ ਕਿੱਥੋਂ ਮਿਲਿਆ ਤੈਨੂੰ?
ਬੱਸ ਸਟੈਂਡ ਤੋਂ ਲਿੱਤਾ ਜੀ ਮੈਂਨੇ ਮੋਟਰਸਾਈਕਲ।
ਇਹ ਖਰੀਦਿਆ ਤੈਨੇ ਕਿ ਚੱਕ ਕੇ ਲਿਆ ਤੂੰ ਵੀ?
ਨਾ ਨਾ, ਚੱਕ ਕੇ ਨਹੀਂ ਲੈ ਕੇ ਆਇਆ ਜੀ, ਮੈਂ ਤਾਂ ਮੰਗ ਕੇ ਲੈ ਕੇ ਆਇਆ ਜੀ। ਮੈਂ ਪੈਸੇ ਲੈ ਕੇ ਆਣਾ, ਮੈਂ ਕਿਹਾ ਮੈਂ ਤੇਲ ਪਵਾ ਦੂੰਗਾ ਮੋਟਰਸਾਈਕਲ ਤੇ। ਉਹ ਕਹਿੰਦਾ ਕੋਈ ਗੱਲ ਨਹੀਂ, ਲੈ ਜਾ। ਮੈਂ ਕਿਹਾ ਵਾਪਸ ਆ ਜੀ, ਕਹਿੰਦਾ ਜੇ ਉਹ ਕਹਿੰਦਾ ਉੱਧਰ ਹੀ ਆ ਜਾ। ਉਹ ਤਾਂ ਹੈ ਭਾਜੀ, ਉੱਧਰ ਤਾਂ ਕਿਹਾ ਸੀ, ਮੈਂ ਕਿਹਾ ਮੈਂ ਤੇਲ ਪਵਾ ਦੂੰਗਾ, ਉਹਨੂੰ ਕਹਿਤਾ ਸੀਗਾ।
ਕੀ ਹੋ ਗਿਆ ਵੀਰੇ? ਓ ਯਾਰ, ਮੋਟਰ ਚੱਕੀ।